ਹੜ੍ਹਾਂ ਦਾ ਪਾਣੀ ਉਤਰਨ ਤੋਂ ਬਾਅਦ ਦੇਖੋ ਪੰਜਾਬ ਦੇ ਹਾਲਾਤ ਢਹਿ ਢੇਰੀ ਹੋ ਗਏ। ਲੋਕਾਂ ਦੇ ਮਿਹਨਤ ਨਾਲ ਬਣਾਏ ਘਰ ਪਾਣੀ ਦੇ ਵਿੱਚ ਰੁੜ ਗਏ, ਡੰਗਰ ਵੱਛੇ। ਤੁਸੀਂ ਵੀ ਦੇਖੋ ਲੋਕਾਂ ਦਾ ਪਾਣੀ ਨਾਲ ਜੋ ਵੱਡਾ ਨੁਕਸਾਨ ਹੋਇਆ, ਜਿਸ ਤੋਂ ਬਾਅਦ ਧਾਹਾਂ ਮਾਰ-ਮਾਰ ਲੋਕ ਰੋ ਰਹੇ ਨੇ, ਕਿਉਂਕਿ ਇੰਨਾ ਪੈਸਾ ਲਾਉਣ ਦੇ ਬਾਵਜੂਦ ਵੀ ਉਹਨਾਂ ਦੇ ਸਾਰੇ ਘਰ ਪਾਣੀ ਦੀ ਮਾਰ ਦੇ ਹੇਠ ਆਏ ਨੇ। ਤਾਂ ਤੁਸੀਂ ਵੀ ਦੇਖੋ ਇਹ ਵੀਡੀਓ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਤਾਂ ਜੋ ਇਹਨਾਂ ਪਰਿਵਾਰਾਂ ਦੀ ਮਦਦ ਦੇ ਲਈ ਕੋਈ ਨਾ ਕੋਈ ਅੱਗੇ ਆਵੇ।
ਕੋਈ ਤਰਪਾਲ ਹੈਗੀ ਨਾ ਗੱਲ ਨਾ ਬਾਤ ਮੈਂ ਕੀ
ਮੈਂ ਮੈਂ ਕਿਹਾ ਮੈਂ ਹੁਣੇ ਆਉਂਦਾ, ਹੁਣੇ ਆਉਂਦਾ, ਹੁਣੇ ਆਉਂਦਾ, ਆਉਂਦਾ ਮੈਂ।
ਮੇਰਾ ਭਰਾ ਤੁਸੀਂ ਤਾਂ ਪਹਿਲੇ ਦਿਨੋਂ ਬਣਿਆ।
ਨਾ ਨਾ ਨਾ, ਕੋਈ ਨਹੀਂ, ਕੋਈ ਨਹੀਂ,
ਹੋਰ ਤੈਨੂੰ ਕਕਲਾਇਆ ਮੈਨੂੰ ਕਰੋ, ਮੈਨੂੰ
ਆ ਗਏ ਭਰਜਾਈ, ਆ ਮੰਤਰੀ ਸਾਹਿਬ।
ਸੇਵਾ ਕਰ।
ਨਹੀਂ ਜਾਂ ਕੋਈ ਵੀ ਦਰੀ ਦਿੰਦਾ ਕੋਈ ਵੀ।
ਓਏ ਆ ਗਏ ਘਰ ਆ ਗਏ ਆ।
ਮੈਂ ਉੱਥੇ ਹੁੰਦਾ, ਘਰ ਆਉਂਦਾ, ਘਰ ਚ ਹੋ ਕੇ ਮੈਂ ਆ ਗਿਆ, ਹੁਣੇ ਆ ਗਿਆ ਮੈਂ ਘਰ।
ਆ ਦੋ ਘੰਟੇ ਭਰਜਾਈ ਘਰ।
ਮੇਰਾ ਘਰ ਸਾਰਾ ਹੀ ਡੁੱਬ ਗਿਆ ਈ।
ਨਹੀਂ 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 ਨਹੀਂ। ਹੂੰ ਹੂੰ। ਸਾਰਾ ਬਹਿ ਗਿਆ। ਹੂੰ ਹੂੰ ਬਹਿ ਗਏ ਸਾਰੇ। ਵੇਖਣਾ ਕੀ ਹੈ, ਪਾਣੀ ਨੇ ਸੱਤਿਆਨਾਸ਼ ਕਰਤਾ। ਕੋਈ ਨਹੀਂ, ਆਪਾਂ ਕਰਾਵਾਂਗੇ ਸਾਰੀ ਬਾਤ ਕਰਾਵਾਂਗੇ। ਉਹ ਦਵਾਈ ਦੇ ਦੇ ਤੂੰ।
ਆਪਾਂ ਜੀ ਲੱਡੂ ਪਾ ਲਿਓ।
ਪੈਰਾਂ ਤੇ ਦਵਾਈ ਲਾਉਣੀ ਹੈ ਟੂਬ, ਸਾਰੇ ਬੱਚਿਆਂ ਦੇ ਵੀ, ਆਪਣੇ ਵੀ। ਹਾਂ, ਪੈਰ ਖਰਾਬ ਹੋਈ ਜਾਂਦੇ ਆ। ਹਾਂ,
ਕਰੈਕ ਹੋ ਗਏ ਪੱਕੇ।
ਕੀ ਹਾਲ ਜੇ? ਠੀਕ ਹੋ?
ਫੇਰ ਮੈਡਮ ਨੂੰ ਕਹਿ ਕੇ ਤੇ ਫੇਰ ਦਵਾਈ ਮੰਗਾਈ ਆ। ਪਿੱਛੋਂ ਆਉਂਦੀ ਪ੍ਰਸ਼ਾਸਨ ਵੱਲੋਂ ਸਹੂਲਤ, ਬੰਦੇ ਖਾ ਜਾਂਦੇ ਅੱਗੇ।
ਕੀ ਇੱਥੇ ਕਰੋ?
ਗੁਰਨਾਮ ਅੱਗੇ ਲੱਗਾ ਤਾਂ ਹੈਗਾ।